ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ Mosam Punjab T V YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਦੋਸਤੋ, ਇਸ ਸਮੇਂ ਮੌਨਸੂਨ ਦੀ ਅਪਡੇਟ ਜਿਹੜੀ ਲਾਈਵ ਸੈਟਲਾਈਟ ਦੇ ਵਿੱਚ ਦਿਖਾ ਰਿਹਾ ਤੁਹਾਨੂੰ ਕਿ ਇਹ ਮੌਨਸੂਨ ਹੈ ਜਿਹੜੀ ਪੰਜਾਬ ਦੇ ਵਿੱਚ ਵੀਹ ਤਰੀਕ ਨੂੰ ਐਕਟਿਵ ਹੋ ਚੁੱਕੀ ਸੀ, ਪਰੰਤੂ ਤਾਂ ਇਹ ਜਿਹੜਾ ਕੱਲ੍ਹ ਨੂੰ ਵੀ ਮੀਂਹਾਂ ਦਾ ਦੌਰ ਜਿਹੜਾ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਜਾਰੀ ਰਹੂਗਾ। ਤੇ ਇਸ ਸਾਈਡ ਤੋਂ ਇਹ ਤੁਸੀਂ ਦੇਖ ਸਕਦੇ ਹੋ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਜਿਹੜੀ ਐਕਟਿਵ ਹੋ ਚੁੱਕੀ ਹੈ ਮੌਨਸੂਨ, ਪੂਰੀ ਤਰ੍ਹਾਂ ਐਕਟਿਵ ਹੋ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਐਂਟਰ ਕਰ ਚੁੱਕੀ ਹੈ। ਪੰਜਾਬ ਦੇ ਵਿੱਚ ਜਿਹੜੀ ਡਿਕਲੇਅਰ ਆ ਉਹ ਭਾਰਤੀ ਮੌਸਮ ਵਿਗਿਆਨ ਵੱਲੋਂ ਕੱਲ੍ਹ ਜਾਂ ਪਰਸੋਂ ਨੂੰ ਡਿਕਲੇਅਰ ਕਰ ਦੇਣੀ ਹੈ। ਇਸ ਸਮੇਂ ਇਹ ਵੀਡੀਓ ਜਿਹੜੀ ਤੁਹਾਡੇ ਤੱਕ ਰਿਕਾਰਡ ਕਰਕੇ ਦਿਖਾ ਰਹੇ ਹਾਂ ਤੇ ਤੁਸੀਂ ਸੈਟਲਾਈਟ ਦੇ ਵਿੱਚ ਪੂਰੀ ਤਰ੍ਹਾਂ ਤਸਵੀਰ ਦੇਖ ਸਕਦੇ ਹੋ, ਜਿਹੜੀ ਸਟਰੋਂਗ ਬਣੀ ਹੋਈ ਇਹ ਜਿਹੜੀ ਆਪਾਂ ਕਹਿ ਸਕਦੇ ਹਾਂ ਮੌਨਸੂਨ ਹੈ, ਇਸ ਤਰ੍ਹਾਂ ਤੀਰਾਂ ਦੇ ਜਿੱਧਰ ਨੂੰ ਲਾ ਰਹੇ ਹਾਂ, ਇਸ ਤਰ੍ਹਾਂ ਅੱਗੇ ਵੱਲ ਨੂੰ ਵਧ ਰਹੀ ਹੈ, ਚਾਹੇ ਉਹ ਯੂਪੀ ਹੈ, ਚਾਹੇ ਐਮਪੀ ਹੈ, ਚਾਹੇ ਉਹ ਰਾਜਸਥਾਨ ਆ, ਚਾਹੇ ਹਰਿਆਣਾ, ਚੰਡੀਗੜ੍ਹ, ਦਿੱਲੀ, ਇਹਨਾਂ ਸਾਰੇ ਇਲਾਕਿਆਂ ਵੱਲ ਜਿਹੜੀ ਮੌਨਸੂਨ ਆ ਉਹ ਐਂਟਰ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਫਿਲਹਾਲ ਦੱਖਣੀ ਇਲਾਕੇ ਨੇ ਜਿਹੜੇ, ਉਹਨਾਂ ਦੇ ਵਿੱਚ ਹਜੇ ਮੌਨਸੂਨ ਦੀ ਥੋੜ੍ਹੀ ਜਿਹੀ ਐਕਟੀਵਿਟੀ ਘੱਟ ਰਹੂਗੀ। ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਹਿਮਾਚਲ ਦੇ ਵਿੱਚ ਤਾਂ ਮੌਨਸੂਨ ਦੀਆਂ ਜਿਹੜੀਆਂ ਗਤੀਵਿਧੀਆਂ ਉਹ ਜਾਰੀ ਹੋ ਚੁੱਕੀਆਂ ਨੇ। ਤੇ ਤੁਹਾਨੂੰ ਅਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਇਹ ਅਫੀਸ਼ੀਅਲ ਸਾਈਟ ਦੇ ਵਿੱਚ ਜਾਣਕਾਰੀ ਦਿਖਾ ਰਹੇ ਹਾਂ ਦੋਸਤੋ। ਇਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਉੱਤੇ ਕਿ ਮੀਂਹ ਦੇ ਜਿਹੜੇ ਕਾਰਵਾਈਆਂ ਉਹ ਕਿੰਨੇ ਪਰਸੈਂਟ ਹੋਣ ਦੀ ਸੰਭਾਵਨਾ। ਦੋਸਤੋ, ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਵੀਹ ਤਰੀਕ ਨੂੰ ਵੀ ਮੀਂਹਾਂ ਦੀਆਂ ਕਾਰਵਾਈਆਂ ਹੋਈਆਂ ਨੇ, ਤਾਂ ਉਸੇ ਤਰ੍ਹਾਂ ਇੱਕੀ ਤਰੀਕ ਨੂੰ ਵੀ ਮੀਂਹ ਦੀ ਜਿਹੜੀ ਕਾਰਵਾਈ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੇ ਜਿਵੇਂ ਤੁਸੀਂ ਲਾਈਵ ਜਿਹੜੀ ਦੇਖ ਸਕਦੇ ਹੋ ਵੀਹ ਤਰੀਕ ਦੇ ਮੌਸਮ ਦੀ ਸੈਟਲਾਈਟ ਦੇ ਵਿੱਚ ਇਸ ਤਸਵੀਰ, ਤੇ ਰਾਤ ਨੂੰ ਜਿਹੜੀਆਂ ਮੀਂਹ ਦੀਆਂ ਤਸਵੀਰਾਂ ਇਹ ਲਾਈਵ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ, ਤੇ ਇਹ ਰਿਕਾਰਡਿੰਗ ਤੁਹਾਡੇ ਤੱਕ ਅਸੀਂ ਕਰਕੇ ਪਹੁੰਚਾ ਰਹੇ ਹਾਂ ਦੋਸਤੋ। ਤਾਂ ਉਸ ਤੋਂ ਬਾਅਦ ਇਹ ਇੱਕੀ ਤਰੀਕ ਨੂੰ ਵੀ ਜਿਹੜਾ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਅਪਡੇਟ ਆ ਚੁੱਕੀ ਹੈ। ਇੱਕੀ ਤਰੀਕ ਨੂੰ ਵੀ ਜਿਹੜਾ ਚੌਂਤੀ ਪੈਂਤੀ ਪਰਸੈਂਟ ਮੀਂਹ ਦੇ ਜਿਹੜੇ ਚਾਂਸ ਬਣੇ ਹੋਏ ਨੇ, ਤੇ ਦੇਖ ਸਕਦੇ ਹੋ ਤਸਵੀਰ ਪੂਰੀ ਲਾਈਵ ਹੈ, ਮੀਂਹ ਦੀਆਂ ਕਾਰਵਾਈਆਂ ਕਿਤੇ ਕਿਤੇ ਹੋਣਗੀਆਂ। ਤੇ ਉਸ ਤੋਂ ਬਾਅਦ ਬਾਈ ਤਰੀਕ ਨੂੰ, ਤੇਈ ਤਰੀਕ ਨੂੰ, ਜਿਹੜਾ ਬਾਈ ਤਰੀਕ ਨੂੰ ਪੂਰਾ ਭਾਰਤ ਜਿਹੜਾ ਯਾਨੀ ਕਿ ਪੰਜਾਬ, ਚੰਡੀਗੜ੍ਹ, ਦਿੱਲੀ, ਯੂਪੀ, ਐਮਪੀ, ਹਰਿਆਣਾ, ਰਾਜਸਥਾਨ ਤੇ ਉਸ ਤੋਂ ਬਾਅਦ ਹਿਮਾਚਲ, ਜੰਮੂ, ਇਹਨਾਂ ਪੂਰੇ ਇਲਾਕਿਆਂ ਦੇ ਵਿੱਚ ਜਿਹੜੇ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਤੇ ਤੁਸੀਂ ਦੇਖ ਸਕਦੇ ਹੋ ਬਾਈ ਤਰੀਕ ਨੂੰ ਪਝੱਤਰ ਪਰਸੈਂਟ ਜਿਹੜੇ ਚਾਂਸ ਬਣੇ ਹੋਏ ਨੇ। ਉਸ ਤੋਂ ਬਾਅਦ ਤੇਈ ਤਰੀਕ ਦੀ ਗੱਲ ਕਰੀਏ, ਤੇਈ ਤਰੀਕ ਨੂੰ ਵੀ ਜਿਹੜੇ ਇਕਿਆਸੀ ਪਰਸੈਂਟ ਜਿਹੜੇ ਚਾਂਸ ਬਣੇ ਹੋਏ ਨੇ ਮੀਂਹ ਦੇ ਕਾਰਵਾਈਆਂ ਦੇ, ਭਾਰੀ ਮੀਂਹ ਦੀ ਜਿਹੜੀ ਚੇਤਾਵਨੀ ਜਿਹੜੀ ਉਹ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਚੌਵੀ ਤਰੀਕ ਨੂੰ ਮੀਂਹ ਦੀਆਂ ਜਿਹੜੀਆਂ ਕਾਰਵਾਈਆਂ ਥੋੜ੍ਹੀਆਂ ਘਟਣਗੀਆਂ ਤੇ ਥੋੜ੍ਹਾ ਜਿਹਾ ਮੀਂਹ ਆ ਜਿਹੜਾ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲੂਗਾ ਕਿਤੇ ਕਿਤੇ। ਉਸ ਤੋਂ ਬਾਅਦ ਪੱਚੀ ਤਰੀਕ ਨੂੰ ਫੇਰ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲੂਗੀ ਕਿਤੇ ਕਿਤੇ। ਇਸ ਤਰ੍ਹਾਂ ਜਿਹੜਾ ਮੀਂਹਾਂ ਦਾ ਦੌਰ ਲਗਾਤਾਰ ਜਾਰੀ ਦਿਖਾਈ ਦੇ ਰਿਹਾ ਤੇ ਛੱਬੀ ਤਰੀਕ ਨੂੰ ਵੀ ਅੱਸੀ ਪਰਸੈਂਟ ਜਿਹੜੇ ਮੀਂਹ ਦੇ ਚਾਂਸ ਨੇ, ਪੂਰਾ ਤਕੜਾ ਮੀਂਹ ਪੈਣ ਦੀ ਸੰਭਾਵਨਾ ਜਾਪ ਰਹੀ ਹੈ। ਉਸ ਤੋਂ ਬਾਅਦ ਸਤਾਈ ਤਰੀਕ ਨੂੰ ਵੀ ਜਿਹੜਾ ਪੂਰਾ ਤਕੜਾ ਮੀਂਹ ਹੈ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ, ਇਕਹੱਤਰ ਪਰਸੈਂਟ ਚਾਂਸ ਬਣ ਚੁੱਕੇ ਨੇ ਜੀ। ਅਠਾਈ ਤਰੀਕ ਨੂੰ ਵੀ ਜਿਹੜਾ ਇਕਾਹਠ ਪਰਸੈਂਟ ਜਿਹੜੇ ਮੀਂਹ ਦੇ ਚਾਂਸ ਬਣੇ ਹੋਏ ਨੇ। ਉਨੱਤੀ ਤਰੀਕ ਨੂੰ ਵੀ ਜਿਹੜੇ ਸੱਠ ਪਰਸੈਂਟ ਜਿਹੜੇ ਮੀਂਹ ਦੇ ਚਾਂਸ ਬਣੇ ਹੋਏ ਨੇ। ਯਾਨੀ ਕਿ ਕੁੱਲ ਮਿਲਾ ਕੇ ਗੱਲ ਕਰੀਏ ਤੀਹ ਜਿਹੜਾ ਜੂਨ ਆ, ਇਸ ਤੱਕ ਜਿਹੜੇ ਮੀਂਹਾਂ ਦਾ ਦੌਰ ਸੱਠ ਪਰਸੈਂਟ ਤੇ ਉਸ ਤੋਂ ਬਾਅਦ ਇੱਕ ਜੁਲਾਈ ਨੂੰ ਫੇਰ ਮੀਂਹ ਦਾ ਦੌਰ ਜਿਹੜਾ ਸੱਠ ਪਰਸੈਂਟ ਦਿਖਾਇਆ ਗਿਆ ਜੀ। ਇਸ ਤਰ੍ਹਾਂ ਲਗਾਤਾਰ ਜਿਹੜਾ ਚਾਰ ਜੁਲਾਈ ਤੱਕ ਤੁਹਾਨੂੰ ਅਸੀਂ ਕਿਹਾ ਵੀ ਮੌਨਸੂਨ ਐਕਟਿਵ ਦੇਖਣ ਨੂੰ ਮਿਲੂਗੀ। ਦੋ ਤਰੀਕ ਨੂੰ ਵੀ ਐਕਟੀਵਿਟੀ ਤੇ ਉਸ ਤੋਂ ਬਾਅਦ ਤਿੰਨ ਤਰੀਕ ਨੂੰ ਵੀ ਜਿਹੜੀ ਸੱਠ ਪਰਸੈਂਟ ਐਕਟੀਵਿਟੀ ਇਸ ਸਿਸਟਮ ਦੀ ਦਿਖਾਈ ਗਈ ਹੈ ਤੇ ਚਾਰ ਜੁਲਾਈ ਨੂੰ ਜਿਹੜਾ ਮੌਸਮ ਆ ਉਹ ਇਸੇ ਤਰ੍ਹਾਂ ਦਾ ਬਣਿਆ ਰਹਿਣ ਦੀ ਸੰਭਾਵਨਾ। ਇਸ ਦੇ ਵਿੱਚ ਦੋਸਤੋ, ਇਸ ਜਿਹੜੀ ਅਪਡੇਟ ਦੇ ਵਿੱਚ ਇਹ ਜਾਣਕਾਰੀ ਜ਼ਰੂਰ ਦੇ ਦਈਏ ਤੁਹਾਨੂੰ ਕਿ ਇਹ ਮੀਂਹ ਲਗਾਤਾਰ ਕਈ ਇਲਾਕਿਆਂ ਦੇ ਵਿੱਚ ਪੈਂਦਾ ਰਹੂਗਾ। ਕਈਆਂ ਦੇ ਵਿੱਚ ਜਿਵੇਂ ਰੁਕ ਗਿਆ, ਦੁਪਹਿਰ ਦੇ ਸਮੇਂ ਪੈ ਗਿਆ, ਦੁਪਹਿਰ ਤੋਂ ਬਾਅਦ ਫਿਰ ਦੂਸਰੇ ਇਲਾਕਿਆਂ ਦੇ ਵਿੱਚ ਪੈ ਗਿਆ, ਜਾਂ ਕਿਸੇ ਇੱਕ ਇਲਾਕੇ ਦੇ ਵਿੱਚ ਅੱਜ ਪੈ ਗਿਆ, ਇੱਕ ਇਲਾਕੇ ਦੇ ਵਿੱਚ ਚੌਵੀ ਤਰੀਕ ਨੂੰ ਪੈ ਗਿਆ, ਬਾਈ ਨੂੰ ਪੈ ਗਿਆ, ਤੇਈ ਤੋਂ ਪਹਿਲਾਂ। ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਦਿਨਾਂ ਦੇ ਵਿੱਚ ਇਹ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਤੇ ਹੁਣ ਇਸ ਸਮੇਂ ਜਿਹੜੀ ਮੌਨਸੂਨ ਦੀ ਐਕਟੀਵਿਟੀ ਉਹ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਬਹੁਤੇ ਖੇਤਰਾਂ ਦੇ ਵਿੱਚ ਹੋ ਚੁੱਕੀ ਹੈ। ਦੋਸਤੋ, ਪੂਰੀ ਅਪਡੇਟ ਦੇ ਲਈ ਤੁਸੀਂ ਸਾਡੇ ਨਾਲ ਚੈਨਲ ਦੇ ਉੱਤੇ ਜੁੜੇ ਰਹੋ ਤੇ ਬਾਕੀ ਤੁਹਾਡੇ ਤੱਕ ਅਸੀਂ ਜਿਹੜੀ ਵੀ ਅਪਡੇਟ ਆਇਆ ਕਰੂਗੀ ਮੌਨਸੂਨ ਦੇ ਬਾਰੇ ਜਾਂ ਮੀਂਹਾਂ ਦੇ ਬਾਰੇ ਲਾਈਵ ਹੋ ਕੇ ਜਾਣਕਾਰੀ ਸਮੇਂ-ਸਮੇਂ ਦੇ ਉੱਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਅਤੇ YouTube channel mosam punjab TV ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।